ਗਗਨ ਅਨਮੋਲ ਮਾਨ ਦਾ ਸਿਆਸਤ ਤੋਂ ਅਸਤੀਫੇ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੜਕੰਪ ਮਚ ਗਿਆ, ਕਿਉਂਕਿ ਆਮ ਤੌਰ ਤੇ ਵੇਖਿਆ ਜਾਂਦਾ ਕਿ ਵਿਰੋਧੀ ਪਾਰਟੀਆਂ ਜਿਹੜੀਆਂ ਸੱਤਾ ਦੇ ਵਿੱਚ ਨਹੀਂ ਹੁੰਦੀਆਂ, ਉਹਨਾਂ ਦੇ ਐਮਐਲਏ ਜਿਹੜੇ ਅਸਤੀਫਾ ਦਿੰਦੇ ਆ ਤੇ ਸੱਤਾਧਰ ਪਾਰਟੀ ਦੇ ਨਾਲ ਰਲ ਜਾਂਦੇ ਆ। ਪਰ ਤੁਹਾਨੂੰ ਦੱਸ ਦਿੰਦੇ ਆ ਕਿ ਗਗਨ ਅਨਮੋਲ ਮਾਨ ਦੀ ਗ੍ਰਿਫਤਾਰੀ ਹੋਣ ਜਾ ਰਹੀ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਚੁੱਪੀ ਤੋੜੀ ਆ। ਕੀ ਕਿਹਾ ਗਗਨ ਅਨਮੋਲ ਮਾਨ ਵਾਲੇ ਕੇਸ ਦੇ ਉੱਤੇ ਮੁੱਖ ਮੰਤਰੀ ਦਾ ਕੀ ਜਿਹੜਾ ਪੱਖ ਸਾਹਮਣੇ ਆਇਆ? ਹਾਲਾਂਕਿ ਉਹਨੇ ਪਾਰਟੀ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਆਪਣੇ ਅਸਤੀਫੇ ਦੇ ਵਿੱਚ ਉਸਨੇ ਕਿਹਾ ਕਿ ਮੈਂ ਰਾਜਨੀਤੀ ਤੋਂ ਅਸਤੀਫਾ ਦੇ ਰਹੀ ਹਾਂ, ਗਗਨ ਅਨਮੋਲ ਮਾਨ ਨੇ ਕਿਹਾ, ਤੇ ਹੁਣ ਮੈਂ ਪਾਰਟੀ ਨੂੰ ਸ਼ੁਭਕਨਾ ਸ਼ੁਭਕਾਮਨਾਵਾਂ ਦਿੰਦੀ ਹਾਂ ਕਿ ਉਹ ਅੱਗੇ ਜਿਹੜੇ ਲੋਕਾਂ ਦੀਆਂ ਉਸ ਦੇ ਉੱਤੇ ਉਮੀਦਾਂ ਉਹ ਪੂਰੀਆਂ ਜਿਹੜੀਆਂ ਉਹ ਕਰਨਗੇ। ਪਰ ਕਾਰਨ ਕੀ ਰਿਹਾ, ਕਿਉਂ ਅਸਤੀਫਾ ਦਿੱਤਾ ਗਿਆ, ਤੁਹਾਨੂੰ ਦੱਸ ਦਿੰਨੇ ਆ। ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਗਗਨ ਅਨਮੋਲ ਮਾਨ ਪਾਰਟੀ ਦੇ ਨਾਲ ਜੁੜੀ ਕਦੋਂ ਸੀ। ਗਗਨ ਅਨਮੋਲ ਮਾਨ ਪਾਰਟੀ ਨਾਲ ਉਦੋਂ ਜੁੜਦੀ ਹੈ ਜਦੋਂ ਪੰਜਾਬ ਦੇ ਵਿੱਚੋਂ ਪਾਰਟੀ ਦਾ ਆਧਾਰ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਸੀ, ਕਿਉਂਕਿ ਸੁਖਪਾਲ ਸਿੰਘ ਖਹਿਰਾ ਅੱਠ ਐਮਐਲਏ ਨੂੰ ਲੈ ਕੇ ਦੋ ਹਜ਼ਾਰ ਉੱਨੀ ਚ ਅੱਡ ਹੋ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਉੱਨੀ ਦਾ ਪਾਰਲੀਮੈਂਟ ਦਾ ਇਲੈਕਸ਼ਨ ਆਉਂਦਾ, ਉੱਥੇ ਚਾਰਾਂ ਸੀਟ, ਪਹਿਲਾਂ ਚਾਰ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਸੀ, ਚਾਰ ਸੀਟਾਂ ਤੋਂ ਘੱਟ ਕੇ ਆਮ ਆਦਮੀ ਪਾਰਟੀ ਇੱਕ ਸੀਟ ਤੇ ਰਹਿ ਜਾਂਦੀ ਆ, ਉਹ ਵੀ ਸਿਰਫ ਸੰਗਰੂਰ ਦੀ ਸੀਟ bhagwantmaan ਜਿੱਤਣ ਦੇ ਵਿੱਚ ਕਾਮਯਾਬ ਹੁੰਦੇ ਆ ਦੋ ਹਜ਼ਾਰ ਉੱਨੀ ਦੇ ਵਿੱਚ। ਉਸ ਤੋਂ ਬਾਅਦ ਪਾਰਟੀ ਬਿਲਕੁਲ ਜਿਹੜੀ ਉਹ ਖਤਮ ਹੋਣ ਦੀ ਕਗਾਰ ਤੇ ਸੀ, ਉਦੋਂ ਐਂਟਰੀ ਹੁੰਦੀ ਆ ਵੀਹ ਸੌ ਵੀਹ ਦੇ ਵਿੱਚ ਗਗਨ ਅਨਮੋਲ ਮਾਨ ਦੀ। ਖੂਬ ਪਾਰਟੀ ਲਈ ਪ੍ਰਚਾਰ ਕਰਦੀ ਆ, ਖੂਬ ਪਾਰਟੀ ਲਈ ਮਿਹਨਤ ਕਰਦੀ ਆ, ਕਿਉਂਕਿ ਇੱਕ ਸੈਲੀਬ੍ਰਿਟੀ ਚਿਹਰਾ ਹੋਣ ਕਰਕੇ ਲੋਕ ਉਸ ਨੂੰ ਸੁਣਨ ਆਉਂਦੇ ਸੀ, ਲੋਕ ਜਾਣਦੇ ਸੀ, ਤੇ ਉਹ ਪੂਰੇ ਪੰਜਾਬ ਦੇ ਵਿੱਚ ਘੁੰਮ ਕੇ ਪਾਰਟੀ ਦਾ ਪ੍ਰਚਾਰ ਕਰਦੀ ਆ, ਨੀਂਹ ਬੰਨ੍ਹਦੀ ਆ। ਫਿਰ ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਵੀਹ ਸੌ ਬਾਈ ਦੇ ਵਿੱਚ ਮੁੱਖ ਮੰਤਰੀ ਦਾ ਐਲਾਨ ਹੁੰਦਾ, ਉਦੋਂ ਵੀ ਗਗਨ ਅਨਮੋਲ ਮਾਨ ਅਹਿਮ ਭੂਮਿਕਾ ਨਿਭਾਉਂਦੀ ਆ ਮੁੱਖ ਮੰਤਰੀ ਦਾ ਚਿਹਰਾ ਬਣਾਉਣ ਦੇ ਵਿੱਚ bhagwantmaan ਨੂੰ। ਫਿਰ ਹੌਲੀ ਹੌਲੀ ਅੱਗੇ ਕੰਮ ਸ਼ੁਰੂ ਹੁੰਦਾ। ਫਿਰ ਵੀਹ ਸੌ ਬਾਈ ਦਾ ਇਲੈਕਸ਼ਨ ਆਉਂਦਾ, ਖਰੜ ਤੋਂ ਟਿਕਟ ਮੰਗਦੀ ਆ ਗਗਨ ਅਨਮੋਲ ਮਾਨ, ਉਸ ਨੂੰ ਟਿਕਟ ਦਿੱਤੀ ਵੀ ਜਾਂਦੀ ਹੈ ਤੇ ਉਹ ਜਿੱਤ ਵੀ ਜਾਂਦੀ ਹੈ। ਹਾਲਾਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਉੱਥੋਂ ਆਮ ਆਦਮੀ ਪਾਰਟੀ ਦਾ ਵਿਧਾਇਕ ਚੁਣੇ ਗਏ ਸੀ, ਪਰ ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਐਂਟੀ ਇਨਕੰਬੈਂਸੀ ਦੇ ਕਰਕੇ ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਖਰੜ ਦੀ ਜਿਹੜੀ ਸੀਟ ਆ ਉਹ ਲੂਜ਼ ਕਰ ਦੇ, ਪਰ ਜਿੱਤਣ ਦੇ ਵਿੱਚ ਕਾਮਯਾਬ ਹੁੰਦੀ ਹੈ। ਉਸ ਦੇ ਨਾਲ ਨਾਲ ਉਹ ਹੋਰ ਵੀ ਬਹੁਤ ਸਾਰੀਆਂ ਸੀਟਾਂ ਪੰਜਾਬ ਦੀਆਂ ਜਿੱਥੇ ਪ੍ਰਚਾਰ ਕਰਨ ਜਾਂਦੀ ਹੈ, ਕਿਉਂਕਿ ਇੱਕ ਵੱਡਾ ਚਿਹਰਾ ਸੀ, ਕਲਾਕਾਰੀ ਦੇ ਖੇਤਰ ਦੇ ਵਿੱਚ ਬੜਾ ਨਾਮਣਾ ਖੱਟਿਆ ਸੀ ਗਗਨ ਅਨਮੋਲ ਮਾਨ ਨੇ, ਇਸ ਕਰਕੇ ਲੋਕ ਉਸ ਨੂੰ ਜਾਣਦੇ ਸੀ, ਖਾਸ ਕਰਕੇ ਬੀਬੀਆਂ ਤੇ ਨੌਜਵਾਨ ਪੀੜ੍ਹੀ ਉਸ ਨੂੰ ਸੁਣਨ ਜਾਂਦੀ ਸੀ। ਉਹਦੇ ਨਾਲ ਨਾਲ ਉਹ bhagwantmaan ਤੋਂ ਬਾਅਦ ਦੂਜਾ ਜਿਹਾ ਚਿਹਰਾ ਜਿਹੜਾ ਜਿਹੜਾ ਚਿਹਰਾ ਸੀ ਜਿਸ ਨੂੰ ਲੋਕ ਪਸੰਦ ਕਰਦੇ ਸੀ। ਅਰਵਿੰਦ ਕੇਜਰੀਵਾਲ ਵੀ ਸਟਾਰ ਪ੍ਰਚਾਰਕ ਸੀ, ਮਨੀਸ਼ ਸਿਸੋਦੀਆ ਸਟਾਰ ਪ੍ਰਚਾਰਕ ਸੀ, bhagwantmaan ਸਟਾਰ ਪ੍ਰਚਾਰਕ ਸੀ। ਉਸ ਤੋਂ ਬਾਅਦ ਗਗਨ ਅਨਮੋਲ ਮਾਨ ਦੀ ਡਿਮਾਂਡ ਵੱਧਦੀ ਹੈ ਵੀਹ ਸੌ ਬਾਈ ਦੇ ਵਿੱਚ। ਉਹ ਵੱਖ-ਵੱਖ ਜਿਹੜੀਆਂ ਹਲਕੇ ਉੱਥੇ ਪ੍ਰਚਾਰ ਕਰਦੀ ਹੈ ਤੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਵੀਹ ਸੌ ਬਾਈ ਦੇ ਵਿੱਚ। ਸੱਤਾ ਦੇ ਵਿੱਚ ਆਉਣ ਤੋਂ ਬਾਅਦ ਜਿਹੜੀ ਪਹਿਲੀ ਕੈਬਨਿਟ ਬਣਦੀ ਹੈ, ਉਸ ਦੇ ਵਿੱਚ ਗਗਨ ਅਨਮੋਲ ਮਾਨ ਨੂੰ ਜਿਹੜਾ ਕੈਬਨਿਟ ਰੈਂਕ ਦਿੱਤਾ ਜਾਂਦਾ, ਪਰ ਸਾਲ ਡੇਢ ਸਾਲ ਕੰਮ ਕਰਨ ਤੋਂ ਬਾਅਦ ਉਸ ਤੋਂ ਕੈਬਨਿਟ ਰੈਂਕ ਜਿਹੜਾ ਕੈਬਨਿਟ ਰੈਂਕ ਆ ਜਦੋਂ ਖੋਇਆ ਜਾਂਦਾ, ਉਦੋਂ ਵੀ ਸਵਾਲ ਖੜੇ ਹੁੰਦੇ ਆ, ਉਦੋਂ ਵੀ ਅੜਦੀ ਆ ਪਾਰਟੀ ਹਾਈ ਕਮਾਨ ਦੇ ਅੱਗੇ। ਗਗਨ ਅਨਮੋਲ ਮਾਨ ਉਦੋਂ ਕਹਿੰਦੀ ਆ ਕਿ ਮੇਰਾ ਕਸੂਰ ਦੱਸੋ, ਮੈਂ ਕੰਮ ਨਹੀਂ ਕੀਤਾ, ਮੈਂ ਕਰਪਸ਼ਨ ਕੀਤੀ ਆ, ਮੈਂ ਹਲਕੇ ਦੇ ਵਿੱਚ ਟਾਈਮ ਨਹੀਂ ਦਿੱਤਾ। ਪਰ ਉਸ ਤੋਂ ਅਸਤੀਫਾ ਲਿਆ ਜਾਂਦਾ ਤੇ ਉਹ ਪਾਰਟੀ ਦੇ ਨਾਲ ਉਸ ਤੋਂ ਬਾਅਦ ਵੀ ਕੰਮ ਕਰਦੀ ਨਜ਼ਰ ਆਉਂਦੀ ਹੈ ਗਗਨ ਅਨਮੋਲ ਮਾਨ। ਫਿਰ ਉਸ ਨੂੰ ਸੋਸ਼ਲ ਮੀਡੀਆ ਤੇ ਟਰੋਲ ਕੀਤਾ ਜਾਂਦਾ, ਕਿਉਂਕਿ ਜਿਹੜੀ ਪੰਜਾਂ ਮਿੰਟਾਂ 'ਚ ਐਮਐਸਪੀ ਦੇਣ ਦੀ ਗੱਲ ਸੀ ਉਹ ਗਗਨ ਅਨਮੋਲ ਮਾਨ ਨੇ ਕੀਤੀ, ਉਹ ਉਸ ਨੂੰ ਵੀ ਡਿਫੈਂਡ ਕਰਦੇ। ਹਾਲਾਂਕਿ ਪਾਰਟੀ ਉਸ ਤਰੀਕੇ ਦੇ ਨਾਲ ਉਸ ਨਾਲ ਖੁੱਲ੍ਹ ਕੇ ਨਹੀਂ ਆਈ, ਉਹ ਕਹਿੰਦੇ ਸੀ ਉਹ ਇੱਕ ਵੱਖਰੇ ਵੀ ਇੱਕ ਇੰਡੀਵਿਜੂਅਲ ਵਿਚਾਰ ਸੀ, ਉਹਨਾਂ ਤੋਂ ਜਾ ਕੇ ਸਵਾਲ ਦਾ ਜਿਹੜਾ ਜਵਾਬ ਲਓ, ਪਰ ਉਹ ਫਿਰ ਵੀ ਸਭ ਕੁਝ ਦੇ ਹੁੰਦੇ ਹੋਏ ਉਹ ਜਿਹੜਾ ਆਪਣਾ ਕੰਮ ਖਰੜ ਦੇ ਹਲਕੇ ਦੇ ਵਿੱਚ ਕਰਨਾ ਜਾਰੀ ਰੱਖਦੀ ਹੈ। ਹਾਲਾਂਕਿ ਗਗਨ ਅਨਮੋਲ ਮਾਨ ਖਰੜ ਇੱਕ ਜਿਹੜਾ ਇੰਡਸਟਰੀਅਲ ਏਰੀਆ, ਉੱਥੇ ਜਿਹੜੀਆਂ ਜ਼ਮੀਨਾਂ ਮਹਿੰਗੀਆਂ, ਇਸ ਕਰਕੇ ਕਰਪਸ਼ਨ ਦੇ ਜਿਹੜੇ ਸਵਾਲ ਆ ਉਹ ਵੀ ਵਿਰੋਧੀ ਜਾਂ ਫਿਰ ਆਪਣੇ ਉੱਥੇ ਉਠਾਉਂਦੇ ਰਹੇ ਆ, ਪਰ ਉਹ ਜਾਂਚ ਦਾ ਵਿਸ਼ਾ ਕਿ ਕਰਪਸ਼ਨ ਕੀਤੀ ਹੈ ਜਾਂ ਫਿਰ ਨਹੀਂ। ਪਰ ਉਸ ਤੋਂ ਬਾਅਦ ਇੱਕੇ ਦਮ ਜਿਹੜੀ ਇੱਕ ਬਹੁਤ ਵੱਡੀ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਗੜਬੜ ਹੁੰਦੀ ਹੈ, ਉਹ ਗੜਬੜ ਇਹ ਹੁੰਦੀ ਆ ਕਿ ਮਨੀਸ਼ ਮਨੀਸ਼ ਸਿਸੋਦੀਆ ਜੀ ਨੂੰ ਇੰਚਾਰਜ ਲਾਇਆ ਜਾਂਦਾ ਤੇ ਅਰਵਿੰਦ ਕੇਜਰੀਵਾਲ ਦੇ ਮੀਟਿੰਗ ਹੁੰਦੀ ਆ, ਤਿੰਨ ਚਾਰ ਘੰਟੇ ਲੰਮੀ ਮੀਟਿੰਗ ਹੁੰਦੀ ਆ। ਉਸ ਤੋਂ ਬਾਅਦ ਗਗਨ ਅਨਮੋਲ ਮਾਨ ਅੱਜ ਅਚਾਨਕ ਅਸਤੀਫਾ ਦੇ ਦਿੰਦੀ ਆ। ਕੀ ਹੋਇਆ ਸੀ ਉਹ ਮੀਟਿੰਗ ਦੇ ਵਿੱਚ? ਕਿਉਂਕਿ ਅੱਜ ਤੋਂ ਦੋ ਦਿਨ ਪਹਿਲਾਂ ਜਿਹੜੇ ਰਣਜੀਤ ਸਿੰਘ ਜਿਨ੍ਹਾਂ ਨੇ ਅਕਾਲੀ ਦਲ ਤੋਂ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਤੋਂ ਖਰੜ ਤੋਂ ਇਲੈਕਸ਼ਨ ਲੜਿਆ, ਚੰਗੀਆਂ ਵੋਟਾਂ ਵੀ ਉਹਨਾਂ ਨੇ ਲਈਆਂ, ਉਹਨਾਂ ਦਾ ਆਧਾਰ ਬਹੁਤ ਆ, ਉਹ ਅਸਤੀਫਾ ਦੇ ਦਿੰਦੇ ਆ ਅਕਾਲੀ ਦਲ ਤੋਂ। ਅਕਾਲੀ ਦਲ ਤੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਗਗਨ ਅਨਮੋਲ ਮਾਨ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਨੂੰ ਜਿਹੜਾ ਹਲਕੇ ਦੇ ਵਿੱਚ ਉਸ ਦੀ ਜਿਹੜੀ ਇੰਟਰਫੇਰੈਂਸ ਆ ਉਹ ਵਧੂਗੀ। ਰਣਜੀਤ ਸਿੰਘ ਦੇ ਖਿਲਾਫ ਲੋਕਾਂ ਨੇ ਮੈਂਡੇਟ ਦਿੱਤਾ, ਕਿਤੇ ਨਾ ਕਿਤੇ ਗਗਨ ਅਨਮੋਲ ਮਾਨ ਨੂੰ ਇਹ ਲੱਗਾ, ਕਿਉਂਕਿ ਜਿਹੜੀਆਂ ਕਨਸੂਆਂ ਸੂਤਰਾਂ ਦੇ ਥਰੂ ਮਿਲ ਰਹੀਆਂ ਉਹਨਾਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਰਣਜੀਤ ਸਿੰਘ ਆਮ ਆਦਮੀ ਪਾਰਟੀ ਦੇ ਵਿੱਚ ਹੀ ਸ਼ਾਮਲ ਹੋਣ ਜਾ ਰਹੇ ਸੀ, ਇਸ ਕਰਕੇ ਜਿਹੜਾ ਅਸਤੀਫਾ ਦਿੱਤਾ ਗਿਆ। ਹਾਲਾਂਕਿ ਮੁੱਖ ਮੰਤਰੀ ਦਾ ਜਾਂ ਪਾਰਟੀ ਦਾ ਆਫੀਸ਼ੀਅਲੀ ਬਿਆਨ ਹਜੇ ਕੋਈ ਨਹੀਂ ਆਇਆ, ਗਗਨ ਅਨਮੋਲ ਮਾਨ ਦੇ ਜਿਹੜਾ ਮੈਟਰ ਦੇ ਉੱਤੇ ਕੋਈ ਵੀ ਜਿਹੜਾ ਬਿਆਨ ਸਾਹਮਣੇ ਨਹੀਂ ਆਇਆ। ਜਦੋਂ ਵੀ ਕੋਈ ਬਿਆਨ ਸਾਹਮਣੇ ਆਊਗਾ ਅਸੀਂ ਤੁਹਾਨੂੰ ਪਹਿਲਾਂ ਵਿਖਾਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ।